ਕਿਹੜਾ ਬਾਈ ਆ ਕਬੂਤਰ?
ਇਹ ਰਾਜਗੜ੍ਹ ਜਿਹੜਾ ਬੜਾ ਉੜੇ ਨਮੋਲ ਜੀ ਜੀ ਬਾਈ ਚੱਲਦੀ ਸੀ।
ਅੱਛਾ, ਰਾਜਗੜ੍ਹ ਉੱਡਿਆ ਸੀ ਜਿਹੜਾ।
ਬਹੁਤ ਜ਼ਿਆਦਾ ਉੱਡੇ, 4:15 ਵਜੇ ਛੱਡੀ, ਉਸ ਤੋਂ ਬਾਅਦ ਦੋ ਦਿਨ ਫਰਿੱਜ ਵੀ ਜਿੱਤਿਆ ਤੇ ਆਂਦਾ ਜਮੀ ਇੰਚ ਵੀ। ਤੇ ਇਹਦੇ ਭੈਣ ਭਾਈ ਜਿੰਨੇ ਵਾਰੀ ਛੱਡਿਆ ਜਿੱਤੀ ਆ। ਇਹਦਾ ਭਾਈ ਰਾਜਗੜ੍ਹੋਂ ਪਹਿਲਾਂ ਫਰਿੱਜ ਜਿੱਤਿਆ ਸੀ, ਉਹ ਗੁੰਮ ਗਿਆ ਸੀ। ਆ ਵੀ ਇਹਦਾ ਭਾਈ ਦਾ ਲਾਭ ਜਿਹੜਾ।
ਆ ਜਿਹੜਾ ਨਾਲ ਬੈਠਾ ਬਾਈ ਇਹਦੇ ਇਹ?
ਇੱਕ ਹਾਂ, ਇਹ ਕਬੂਤਰ ਇੱਥੇ ਵੱਧ ਲੈ ਗਿਆ ਬੁੱਢੀ। 8-9 ਹੋ ਗਏ ਨਾ।
ਅੱਛਾ, ਇਹ 8-9 ਭਾਈ ਆ।
ਜਿੰਨੇ ਆਪਾਂ ਛੱਡਦਾ ਜਿੱਤਦੀ ਆ, ਜਿਹਦੀ ਮਰਜ਼ੀ ਕਰ ਜਿਹੜਾ ਇਹਦੇ ਨਾਲ ਬੈਠਾ ਹੈਗਾ ਕਾਲੀ ਕਰਦਣਾ, ਇਹ ਆਪਾਂ ਦਾਣੇ ਵਾਲਾ ਛੱਡੀ।
ਕਿੱਥੇ ਵੀਰੇ?
ਜਿਹੜਾ ਗੂੰਦ ਵਾਲਾ ਛੱਡੇ ਦਾਣੇ ਵਾਲਾ।
ਹਾਂ।
ਆ ਜਿਹੜਾ ਬੈਠਾ ਉਹ ਕਾਲਾ ਛੱਡਾ ਜਿਹਾ।
ਅੱਛਾ, ਆਹ ਕਬੂਤਰ ਆ ਉਹ ਜਿਹੜਾ ਗੋਲ ਨਾਲ ਛੱਡੇ ਦਾਣੇ ਸਣੇ।
ਹਾਂ।
ਦਾਣੇ ਕੱਢ ਕੇ ਛੱਡੇ ਬਈ?
ਨਹੀਂ ਨਹੀਂ, ਦਾਣੇ ਜੇ ਤੜਕੇ ਬੂਟੇ ਤੇ ਪਾਣੀ ਦੇ ਵੀ ਹੈਗੇ ਹੀ ਤਿੰਨ ਚਾਰ ਕੁ ਦਾਣੇ।
ਹਾਂ।
ਛੱਡਤਾ ਇਹ।
ਬਾਈ ਜਿੱਤਿਆ ਬਾਈ ਫਿਰ?
ਭਾਈ ਇਹਦਾ ਛਤਰੀ ਤੇ ਆਇਆ। ਹਾਂ, ਜਾਂਦੇ ਨਹੀਂ। ਲੈ ਪੰਜ ਪਿਓ ਜਿੱਤਿਆ ਹੋਇਆ ਬਾਈ, ਤਿੰਨ ਦੀ ਮਾਂ ਜਿੱਤੀ ਆ।
ਕਿੰਨੇ ਬਾਈ ਜਿੱਤਿਆ ਬਾਈ ਇਹਦਾ ਪਿਓ?
ਇਹਦਾ ਪਿਓ ਪੰਜ ਜਿੱਤਿਆ ਨਿੱਕੇ ਨਿੱਕੇ ਮੁੰਡਾ। ਤਿੰਨ ਦੀ ਮਾਂ ਜਿੱਤੀ ਹੈ।
ਪੈਰ ਦਿਖਾਓ ਬਾਈ। ਮਿਹਨਤ ਦਾ ਮੁੱਲ ਆ ਬਾਈ, ਜਿਹੜਾ ਮਿਹਨਤ ਕਰ ਲੂ ਬਾਈ ਜਿੱਤ ਲੂ, ਹਨਾ।
ਆਹ ਬਹੁਤ ਚੰਗਾ।
ਇਹ ਕਿਹੜਾ ਕਬੂਤਰ ਆ ਬਾਈ?
ਇਹ ਨਵਾਂ ਜੋੜਾ ਲਾਇਆ ਜੀ ਆਪਣੇ ਉਹ ਕਬੂਤਰਾਂ ਤੋਂ।
ਹਾਂ।
ਬਹੁਤ ਚੰਗਾ ਉੱਡਿਆ, ਜਦੋਂ ਸਾਡਾ ਚਣੀ ਚ ਪਾਇਆ।
ਠੀਕ ਹੈ।
ਰਾਤ ਨੂੰ ਹੀ ਪਤਾ ਰਿਹਾ। ਰਾਤ ਦੀ ਵੈਰਾਈਟੀ ਆਪਣੇ ਕੋਲ ਇਹੋ ਜਿਹੀ ਇੱਥੇ ਪਹਿਲੀ ਵਾਰ ਆ।
ਹਾਂ।
ਉੱਡਿਆ ਬਹੁਤ ਚੰਗਾ।
ਪੰਜੇ ਦਿਖਾ ਦੇ ਬਾਈ।
ਪੰਜੇ ਦਾ ਕਾਲੀ ਹੋ ਗਈ ਜਮਾ।
ਸਾਰੇ ਕਬੂਤਰਾਂ ਹੀ ਤਕਰੀਬਨ ਕਾਲੇ ਆ ਬਾਈ ਪੰਜੇ ਤਾਂ।
ਆਪਣੇ ਕੋਲ ਵੈਰਾਈਟੀ ਦੋ ਕਬੂਤਰਾਂ ਦੇ ਆ।
ਹਾਂ। ਇਹ ਕਿਹੜਾ ਕਬੂਤਰ ਆ ਬਾਈ?
ਇਹ ਵੀ ਆਪਣੇ ਉਹੀ ਕਬੂਤਰਾਂ ਦਾ। ਇਹ ਦੋ ਦੋ ਕੰਨੀਆਂ ਵੱਢ ਕੇ ਛੱਡਤੀ ਘਰੇ ਸੀ। ਫੇਰ ਵੀ ਦਾਣੇ ਛਪਾਉਂਦਾ ਸੀ ਆਪਣੇ ਦੋਨੇ ਪਾਸੋਂ ਵੱਢੀ ਹੋਣੀ ਸੀ। ਦੋ ਦੋ ਕੰਨੀਆਂ।
ਇੰਨਾ ਉਡਾਵਾ ਸੀ ਬਾਈ।
ਬੜਾ ਉਡਾਵਾ ਸੀ। ਦੋਨੇ ਪਾਸੇ ਦੋ ਦੋ ਵੱਢੀਆਂ ਸੀ।
ਪੰਜਿਆਂ ਦਾ ਸ਼ੌਕ ਕਰਾਈ ਬਾਈ।
ਕਾਲੇ ਹੋਣਗੇ ਆਪਣੇ ਕਬੂਤਰਾਂ ਦੇ। ਕਿਸੇ ਦਾ ਇੱਕ ਨਾ ਹੁੰਦਾ, ਆਪਣੇ ਦੇ ਸਾਰੇ ਹੀ ਕਾਲੇ ਹੋਣਗੇ।
ਛੱਡੀ ਬਾਈ ਕਬੂਤਰ।
ਘਰੇ ਦੇਣ ਸਪਾਉਂਦਾ ਰਿਹਾ ਬਾਈ ਹੈ।
ਦੂਜੇ ਤੀਜੇ ਦਿਨ ਜਾਂ ਠਪਾਉਣ ਲੱਗ ਗਿਆ ਸੀ।
ਠੀਕ ਆ।